ਅਸੀਂ ਅਸੀਂ ਦੁਕਾਨਦਾਰਾਂ ਨੂੰ ਤਾਂ ਕਦੇ ਕਿਹਾ ਹੀ ਨਹੀਂ ਨਾ ਇਹਨਾਂ ਨੂੰ ਕਦੇ ਬਲੇਮ ਕਰਿਆ ਅਸੀਂ ਨੇ ਅਸੀਂ ਕਦੇ ਬਲੇਮ ਕਰਿਆ ਹੀ ਨਹੀਂ ਦੁਕਾਨਦਾਰਾਂ
ਅਸੀਂ ਤੁਹਾਨੂੰ ਕਦੇ ਨਹੀਂ ਕਿਹਾ ਵੀ ਤੁਸੀਂ ਗਲਤ ਹੋ ਤੁਸੀਂ ਸਾਰੇ ਸਹੀ ਹੋ ਅਸੀਂ ਗਲਤ ਹਾਂ।
ਤੁਸੀਂ ਗਲਤ ਅਸੀਂ ਤੁਹਾਨੂੰ ਗਲਤ ਨਹੀਂ ਠਹਿਰਾ ਰਹੇ
ਨੂੰ। ਸਾਹਿਬ ਜੀ ਪ੍ਰਸ਼ਾਸਨ ਤੁਹਾਡੀ ਸੁਣਦੀ ਹੈ, ਪ੍ਰਸ਼ਾਸਨ ਸਾਡੀ ਕਿਉਂ ਨਹੀਂ ਸੁਣਵਾਈ ਕਰਦੇ ਹੈਗੇ? ਕਿਸੇ ਵੀ ਪਾਸੇ, ਕਿਸੇ ਵੀ ਪਾਸੇ ਸਾਡੀ ਸੁਣਵਾਈ ਕਰਦੀ ਨਹੀਂ ਗੀ। ਅੰਦਰ ਸਿਰਫ ਸਾਈਕਲ ਰਕਸ਼ਾ ਚਾਰ ਖੜੀਆਂ ਹੋਈਆਂ ਨੇ, ਉਹ ਚਾਰ ਸਾਡੇ 600 ਦੇ ਭਾਰੀ ਪਏ ਹੋਏ ਨੇ ਅਸੀਂ ਕਿਹੜੇ ਪਾਸੇ ਆ ਜੀ ਅੰਦਰ ਦੁਕਾਨਦਾਰ ਪਰੇਸ਼ਾਨ ਨੇ ਬਾਹਰ ਟ੍ਰੈਫਿਕ ਪਰੇਸ਼ਾਨ ਹੈ ਉਤੋਂ ਬਾਹਰ ਇੱਕ ਮਿੰਟ ਸਾਹਿਬ ਜੀ।
ਅਬਰ ਫਿਰ ਤੁਸੀਂ ਮੇਰੀ ਗੱਲ ਯਾਰ ਇਹਦਾ ਮੈਂ ਤੁਹਾਨੂੰ ਦੱਸ ਫਿਰ ਉਹ ਇਹ ਇਹੀ ਇਹੀ ਗੱਲ, ਇਹ ਗੱਲ ਜਿਹੜੀ ਸਾਡੇ ਕੋਲੇ ਕਰ ਰਹੇ ਉੱਥੇ ਰੋਵੋ
ਫਿਰ ਸਾਹਿਬ ਇੱਕ ਮਿੰਟ
ਉੱਥੇ ਅਫਸਰਾਂ ਨੂੰ ਕਹੋ।
ਉੱਥੇ ਠੀਕ ਹੈ ਕੌਣ
ਤੁਸੀਂ ਵੀ ਸਾਡੇ ਹੱਕ 'ਚ ਬੋਲ ਸਕਦੇ ਹੋ।
ਅਫਸਰਾਂ ਕੋਲ ਅਸੀਂ ਕਿਉਂ ਬੋਲਾਂਗੇ?
ਅਸੀਂ ਕਿਵੇਂ ਬੋਲ ਅਸੀਂ ਕਿਵੇਂ ਬੋਲ
ਤੁਸੀਂ ਵੀ ਸਾਡੇ ਹੱਕ 'ਚ ਇੱਕ ਮਿੰਟ ਤੁਸੀਂ ਕਹਿ ਸਕਦੇ
ਅਸੀਂ ਕਿਉਂ ਬੋਲਾਂਗੇ? ਅਸੀਂ ਮੁਲਾਜ਼ਮ ਬੰਦੇ ਹਾਂ,
ਮੈਨੂੰ ਇਹ ਨਹੀਂ ਬੋਲ
ਹੋ ਸਾਨੂੰ ਵੀ ਤੁਸੀਂ ਵੀ ਕਹਿ ਸਕਦੇ ਹੋ ਸਾਡੀ
ਅਸੀਂ ਨਹੀਂ ਬੋਲਦੇ। ਅਸੀਂ ਨਹੀਂ ਬੋਲਦੇ ਨਾ
ਅਸੀਂ ਕਿਵੇਂ
ਸੁਣਵਾਈ ਹੁੰਦੀ ਸਾਡੀ ਕਿਉਂ ਨਹੀਂ ਹੁੰਦੀ ਹੈਗੀ
ਨਾ ਅਸੀਂ ਨਹੀਂ ਬੋਲਦੇ ਬਿਲਕੁਲ ਉੱਥੇ ਬੋਲੋ ਅਫਸਰਾਂ ਨਾਲ ਜਾ ਕੇ ਤੁਹਾਡੇ ਅਫਸਰਾਂ ਨਾਲ ਜਾ ਕੇ ਬੋਲੋ ਤੁਸੀਂ
ਅਸੀਂ ਕਿਵੇਂ ਬੋਲ- ਜਿਹੜਾ ਸਮੱਸਿਆ ਦਾ ਹੱਲ ਹੋਊਗਾ ਉਹ ਕਰਨਾ ਅਸੀਂ ਥੋੜੀ ਬੋਲ ਦਾਂਗੇ
ਹਾਂਜੀ।
ਤੁਸੀਂ ਅਫਸਰਾਂ ਕੋਲ ਜਾ ਕੇ ਹੋਣਾ।
ਅਫਸਰ ਇੱਕ ਮਿੰਟ
ਨਹੀਂ, ਅਸੀਂ ਤਾਂ ਜਾਵਾਂਗੇ ਫਿਰ।
ਹਾਂ
ਮੇਰੀ ਗੱਲ ਸੁਣੋ
ਜੇ ਅਸੀਂ ਕਹਿੰਦੇ
ਬਾਤ ਗੱਲ ਮੁੱਕੀ।
ਦੇਖੋ, ਅਸੀਂ ਧੰਨਵਾਦ ਕਰਦੇ ਹਾਂ ਉਸ ਪੁਲਿਸ ਇੰਚਾਰਜ ਦਾ ਜਿਹੜੇ ਉਹਦੇ ਟ੍ਰੈਫਿਕ ਇੰਚਾਰਜ ਨੇ, ਮੈਨੂੰ ਨਾਂ ਨਹੀਂ ਖੈਰ ਪਤਾ ਉਹ ਵੀਰ ਦਾ, ਏਐਸਆਈ ਨੇ, ਉਹਨਾਂ ਨੇ ਸਾਡੇ ਹੱਕ ਦੀ ਗੱਲ ਬੋਲੀ ਕਿ ਇਹਨਾਂ ਦੀ ਸੁਣਵਾਈ ਕਰੀ ਜਾਵੇ।
ਆਪਸ 'ਚ ਮਸਲਾ ਹੱਲ ਹੋ ਜੇ ਲੋੜ ਹੀ ਨਹੀਂ ਸਾਨੂੰ ਜਾਣ ਦੀ
ਅੰਦਰ ਸਿਰਫ ਸੈ- ਹਾਂ, ਉਹਨਾਂ ਦੀ ਸਿਰਫ ਸਾਈਕਲ ਰਿਕਸ਼ਾ ਚਾਰ ਖੜੀਆਂ ਹੋਈਆਂ ਨੇ ਜੀ। ਉਹ ਚਾਰ ਰਿਕਸ਼ਾ ਸਾਡੇ 600 ਦੇ ਭਾਰੀ ਪਏ ਹੋਣੇ। ਲੜ ਕੇ ਲਾਈਏ ਅਸੀਂ 2 ਮਿੰਟ ਦੇ ਵਿੱਚ ਅੰਦਰ ਲੱਗ ਜਾਈਏ, ਪਰ ਅਸੀਂ ਕਿਉਂ ਲੜੀਏ? ਅਸੀਂ ਕਹਿੰਦੇ ਨਹੀਂ, ਸਹਿਮਤੀ ਨਾਲ ਹੋ ਜੇ ਉਹ ਇੰਨੀ ਜਗ੍ਹਾ ਖਾਲੀ ਪਈ, ਉਹ ਕਿਹਦੇ ਵਾਸਤੇ
ਉਹਦਾ ਉਹਦਾ ਮੇਰੇ ਉਹ ਯਾਰ
ਤੁਸੀਂ ਦੇਖੋ
ਪਈ ਹੋਈ ਹੈ ਜੀ
ਤੁਹਾਡਾ ਮਸਲਾ ਉਹ ਤਾਂ ਉਹ
ਉਹ ਤੁਹਾਡਾ ਪਰਸਨਲ ਮਸਲਾ ਉਹ
ਫਿਰ ਉਹੀ ਹੈ ਨਾ ਸਾਹਿਬ ਜੀ
ਉਹ ਉਹਨਾਂ ਕਰਵਾਓ ਅ- ਅਸੀਂ ਥੋੜੀ ਹੱਲ
ਤਾਂ ਉਹ
ਸਾਹਿਬ ਜੀ
ਕਰਵਾਉਣਾ ਉਰੇ
ਨਗਰ ਪਾਲਕ ਨੂੰ ਕਹੋ ਯੂ ਨੂੰ ਕੋਈ ਤਾਂ ਇਥੋਂ ਹੀ ਹੋਣਾ ਬਲ ਕਰਨੀ ਹੈ।
ਤੁਸੀਂ ਕਿ- ਤੁਸੀਂ ਸੁਣਵਾਈ ਕਰੀ ਉੱਥੇ ਸੁਣ ਲਿਆ ਤੁਹਾਡੀ ਸਾਡੀ ਕੌਣ ਸੁਣਾਈ?
ਉਹ ਤੁਹਾਡੀ ਤਾਂ
ਰਿਕਸ਼ਾ ਵਾਸਤੇ ਆਟੋ ਖੜਾ ਦਾ
ਤੁਹਾਡੀ ਸੁਣਵਾਓ ਜਾ ਕੇ
ਉਹਨਾਂ ਨੇ
ਰਸਤਾ ਕੋਈ ਰੇਡੀਓ ਖੜਾ ਲਾ ਸਿਸਟਮ ਥੋੜੀ ਹੈ ਇਹ।
ਉਹਦੇ ਸਾਡੇ ਇਹਨਾਂ ਕਿ ਉਹ ਜਿਹੜਾ ਉਰੇ
ਆਹੋ
ਚਲੋ ਕੋਈ ਗੱਲ
ਜਿਹੜਾ ਪ੍ਰਚਾਰ ਉਰੇ ਕਰ ਰਹੇ ਹੋ
ਜਿਹੜਾ ਇੱਥੇ ਰੌਲਾ ਪਾਉਂਦੇ ਉੱਥੇ ਜਾ ਕੇ ਪਾਓ।
ਹਾਂਜੀ।
ਜਿਹੜਾ ਪ੍ਰਚਾਰ ਉਰੇ ਕਰ ਰਹੇ ਉਰੇ ਉਰੇ ਕੀ ਹੱਲ
ਉੱਥੇ ਕਰਦੇ ਕੀ ਸਾਨੂੰ ਤਾਂ
ਕੋਈ ਦੁਕਾਨਦਾਰ
ਹੋਊਗਾ ਤੁਹਾਡਾ
ਕੋਈ ਅਸੀਂ ਹੱਲ ਹੀ ਨਹੀਂ ਕਰਨਾ ਇਹ ਵੀ ਕਰ ਸਕਦੇ ਹੱਲ ਉੱਥੇ ਜਾਓ
ਕਹਿ ਦੇਵੇ ਇੱਕ ਮਿੰਟ ਕੋਈ ਦੁਕਾਨ ਆਹ ਦੇਖੋ ਸਾਰੇ ਦੁਕਾਨਦਾਰ ਇਕੱਠੇ ਹੋ ਕੇ ਖੜੇ ਨੇ, ਕੋਈ ਦੁਕਾਨਦਾਰ ਕਹਿ ਦੇਵੇ ਵੀ ਜਿਹੜੇ ਸਾਡੀ ਸੁਸਾਇਟੀ ਦੇ ਰਿਕਸ਼ੇ ਨੇ ਉਹਨਾਂ ਤੋਂ ਕੋਈ ਪਰੇਸ਼ਾਨ ਹੈ, ਵੀਰੇ ਹੱਥ ਖੜਾ ਕਰਕੇ ਦਿਓ ਤਾਂ ਅਸੀਂ ਦੇਣਦਾਰ ਆ।
ਨਹੀਂ ਨਹੀਂ ਗੱਲ ਤਾਂ ਸੁਣੋ ਪਹਿਲਾਂ ਪਹਿਲਾਂ ਮੇਰੀ ਬੇ- ਪਹਿਲਾਂ ਮੇਰੀ ਬੇਨਤੀ ਸੁਣੋ, ਉਹਨਾਂ ਨੇ ਕਿਹੜਾ ਗਲਤ ਪੱਟਾ ਪਾਇਆ ਹੋਇਆ ਹੈ?
ਜਿਹੜੇ ਆਟੋ ਰਿਕਸ਼ੇ ਕਿਰਾਏ ਵਾਲੇ ਨੇ ਉਹ ਤੁਹਾਨੂੰ ਪਰੇਸ਼ਾਨ ਕਰਦੇ ਨੇ।
ਸਾਨੂੰ ਕੀ ਪਤਾ ਕੌਣ ਕਰਾਏ ਗ- ਗਲਤ ਗੱਲ ਹੈ
ਉਹ ਸਾਹਿਬ ਜੀ ਫਿਰ ਉਹੀ ਹੈ ਨਾ ਸਾਡੀ ਆਟੋ ਕਦੇ ਅੰਦਰ ਨਹੀਂ ਜਾਂਦੇ
ਇਹ ਤਾਂ ਜਿਹੜੇ ਕੀ ਪਤਾ ਕੌਣ ਹੈ
ਪਹਿਲਾਂ ਮੇਰੀ ਬੇ- ਪਹਿਲਾਂ ਮੇਰੀ
ਹੈਗੇ ਅੰਕਲ ਜੀ
ਕੌਣ ਨਹੀਂ ਹੈ ਪ੍ਰਧਾਨ ਜੀ ਆਪਣੇ ਪਾਸ ਦੀ ਗੱਲ ਤਾਂ ਹੈ ਨਹੀਂ ਕੋਈ
ਬੇਨਤੀ ਦੇਖੇ ਪੁੱਤ ਮੇਰੀ ਸੁਣ ਮੇਰੀ ਬੇਨਤੀ ਸੁਣ ਪਹਿਲਾਂ
ਹਾਂਜੀ
ਇਹ ਇਹ
ਦੋ ਮਿੰਟ ਦਿਓ
ਮੈਂ ਉਹੀ ਕਹਿਣਾ ਵੀ ਇਹਦਾ
ਤਾਂ ਹਾਈ ਲੈਵਲ ਦਾ ਕੰਮ ਹੈ
ਦੋ
ਦੁਕਾਨ
ਆਓ ਚੱਲੀਏ
ਮਿੰਟ ਦੋ ਮਿੰਟ ਦੇਖੋ, ਮੇਰੀ ਸੁਣ ਲੈ। ਅਸੀਂ ਕੋਈ ਤੁਹਾਡਾ ਦੋਸ਼ੀ, ਤੁਸੀਂ ਗਰੀਬ ਆਦਮੀ ਹੋ, ਦਿਮਾਗ 'ਚ ਪਾ ਲਓ ਪਰ ਕੋਈ ਹੱਦ ਹੁੰਦੀ ਹੈ ਹੁਣ ਆ
ਹਾਂ
ਸਿਸਟਮ ਹੁੰਦਾ ਕੋਈ
ਕੇ ਰਿਕਸ਼ੇ ਵਾਲੇ ਤੜਕੀ ਸੱਤ ਸੱਤ ਕੱਲ ਕੋਈ ਮੈਂ ਤਾਂ ਹੈ ਨਹੀਂ ਸੀ ਕੱਲ, ਪੂਰਾ ਹਾਲ ਕਰਤਾ ਤੂੰ ਤਾਂ ਹੈ ਨਹੀਂ ਇਹ ਹਟਾਏ ਇਹਨੇ ਹਟਾਏ ਨੇ ਤੂੰ ਆਪਣੀ
ਇਹਨੂੰ ਪਤਾ ਹੈ ਮੈਂ ਹੈਗਾ ਜੀ, ਮੈਂ ਹਟਾਇਆ ਸਾਰਿਆਂ ਨੂੰ ਹੀ ਆਹ ਦੇਖੋ, ਆਹ ਸਾਰੇ ਖੜੇ ਨੇ ਦੁਕਾਨਦਾਰ।
ਇਹਨੇ ਕਿਹਾ ਕਹਿੰਦਾ ਭੈਣ ਚਲੋ ਬਾਹਰ
ਦੋ ਮਿੰਟ ਤੂੰ ਇੱਕ ਰਿਕਸ਼ਾ ਲੈ ਕੇ ਆ ਗਿਆ, ਸਵਾਰੀਆਂ ਲੈ ਕੇ ਭੱਗ ਗਿਆ 20 ਕਿਲੋਮੀਟਰ ਮਗਰੋਂ ਕੌਣ ਦੇਖੂਗਾ ਵੀ
ਹਾਂਜੀ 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 ਸਾਹਿਬ ਜੀ, ਔਰ ਦੇਖੋ ਆ ਕਿੰਨੇ ਦੁਕਾਨਦਾਰ ਖੜੇ, ਕੋਈ ਹੱਥ ਖੜਾ ਕਰਕੇ ਕਹਿ ਦੇਵੇ।
ਉਹ ਯਾਰ ਫੇਰ ਉਹੀ ਗੱਲ
ਇੱਕ ਸੁਣੋ ਸੀ ਮੇਰੀ ਗੱਲ, ਤੁਸੀਂ ਕਹਿੰਦੇ ਹੋ ਨਾ ਕੀ
ਅੱਜ ਵੀ ਤਕਰਾਰ ਹੋਇਆ ਨਾ ਤੁਹਾਡਾ ਨਾ? ਸਵੇਰੇ ਵੀ ਤਕਰਾਰ ਹੋਇਆ
ਹੋਇਆ ਦੇਖੋ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਨਾ ਜੀ ਆਟੋ ਪਹਿਲੀ ਗੱਲ ਤੇ ਅੰਦਰ ਜਾਂਦੀ ਨਹੀਂ ਸੀਗੀ ਅੰਕਲ ਜੀ ਤੁਹਾਡੇ
ਫਿਰ ਫਿਰ ਕਹਿੰਦਾ ਫਿਰ ਉਹੀ ਗੱਲ ਆ ਰਾਂ ਪਰ ਮੈਂ ਬੇਨਤੀ
ਚੱਲ ਤੂੰ ਯਾਰ ਛੱਡ
ਠੀਕ ਹੈ ਨਾ ਜੀ ਹਾਂਜੀ
ਮੈਂ ਤੇਰੀ ਬੇਨਤੀ ਕਰਦਾ ਸਾਨੂੰ ਮੈਂ ਜੇ ਮੈਂ ਤੁਸੀਂ ਡੀਐਸਪੀ ਨੂੰ ਮਿਲੋ ਕਦੀ ਉਹ ਸਾਹਿਬ ਨੂੰ ਕਹਿ ਦਿਓ ਸਾਨੂੰ
ਤੂੰ ਮਸਲਾ ਹੱਲ ਹੋਣ ਦੇ
ਹਾਂ ਉਹਦੇ ਸਾਰੇ
ਕੋਈ ਤੁਹਾਡੇ ਨਾਲ ਦੋਸਤੀ
ਦੇਖੋ
ਬੈਠ ਕੇ ਹੱਲ ਹੋ ਜਾਊਗਾ
ਨਹੀਂ ਹੈ
ਦੁਕਾਨਦਾਰ ਭਰਾਵਾਂ ਨੂੰ ਵੀ ਇਹੀ ਸਾਡੀ ਬੇਨਤੀ ਹੈ, ਦੇਖੋ ਨਾ ਸਾਨੂੰ ਅੰਦਰ ਨਾਲ ਕਿਸੇ ਨੂੰ ਕੋਈ ਪਰੇਸ਼ਾਨੀ ਹੈ ਤੇ ਸਾਡੀ ਵੀ ਸਾਡੇ ਕਰਕੇ ਤੁਹਾਨੂੰ ਵੀ ਕੋਈ ਪਰੇਸ਼ਾਨੀ ਨਹੀਂ ਹੈਗੀ ਜਿਹੜਾ ਤੁਹਾਨੂੰ ਕੋਈ ਪਰੇਸ਼ਾਨ ਕਰਦਾ ਨਾ ਭਰਾ ਜੀ, ਉਹ ਸਿਰਫ ਆਟੋ ਜਿਹੜੀ ਚੱਲ ਰਹੀ ਹੈ ਉਹ
ਜਾਂ ਸਾਨੂੰ ਵੀ ਕੋਈ ਪਰੇਸ਼ਾਨੀ ਨਹੀਂ। ਨਹੀਂ
ਯਾਰ ਪਰੇਸ਼ਾਨ ਗੱਲ ਸੁਣ
ਕਿਰਾਏ ਵਾਲੀ ਹੈ
ਸਾਨੂੰ ਸਾਨੂੰ
ਮੇਰੀ ਹੁਣ ਮੇਰੀ ਗੱਲ
ਠੀਕ ਹੈ ਨਾ ਭਰਾ ਜੀ
ਪਤਾ ਯਾਰ ਫਿਰ
ਸੁਣ ਮੇਰੀ
ਪਤਾ ਕੀ ਹੈ ਜੀ?
ਫਿਰ ਉਹੀ ਗੱਲ
ਗੱਲ ਮੇਰੀ
ਹਾਂਜੀ
ਤੂੰ ਸੁਣ ਯਾਰ
ਮੇਰੀ ਗੱਲ ਸੁਣ ਇੱਧਰ ਜਦੋਂ ਸਾਰੇ
ਹਾਂਜੀ
ਨਹੀਂ ਹੈ
ਦੁਕਾਨਾਂ ਦੇ ਅੱਗੇ ਰਿਕਸ਼ੇ ਲਾ ਦੇਣਗੇ, ਦੁਕਾਨਦਾਰ ਬੋਲਣਗੇ ਨਹੀਂ ਕੱਲ ਤੂੰ ਆ ਕੇ ਕੀ ਕਿਹਾ?
ਮੈਂ ਬੋਲਣਗੇ ਉਹ ਤਾਂ ਜੀ ਬੋਲਣ ਮੈਂ ਕਿਹਾ ਜੀ, ਮੈਂ ਕਿਹਾ ਇੱਥੋਂ ਰਕਸ਼ੇ ਬਾਹਰ ਕੱਢੋ ਮੈਂ ਰਕਸ਼ੇ ਮੈਂ ਬਾਹਰ ਕਢਾਏ ਨੇ ਸਾਰੇ ਮੈਂ ਕਿਹਾ ਇੱਥੋਂ ਰਕਸ਼ੇ ਬਾਹਰ ਕੱਢੋ ਵੀ ਇਹ
ਤੂੰ ਪੁੱਤ ਗਲ ਵਾਂਗੂ ਪੈ ਗਿਆ ਤਕਰਾਰ ਹੋਇਆ ਇਹਨਾਂ ਨਾਲ ਅੱਜ।
ਫੇਰ ਉਹ ਤੜਕੀ
ਆਵਾਜਾਈ ਦਾ ਰਸਤਾ ਨਹੀਂ
ਹਾਂ, ਗੱਲ ਦਬ
ਦੇਖ ਗੱਲ ਸੁਣ ਗੱਲ ਤਾਂ ਗੱਲ ਤਾਂ ਸੁਣ ਲੈ ਗੱਲ ਸੁਣ ਮੇਰੀ
ਨਹੀਂ ਅੰਕਲ ਜੀ ਵੇਟ ਸੁਣੋ
ਨਹੀਂ
ਦੋ ਮਿੰਟ ਗੱਲ ਸੁਣ।
ਸੁਣੋ ਸੁਣੋ
ਮੈਂ ਤੁਹਾਨੂੰ ਬਾਈਕ ਤੇ ਕਿਹਾ ਦੋ ਮਿੰਟ ਸੁਣ ਨਹੀਂ ਪਹਿਲਾਂ ਮੈਂ- ਜਿਹੜੀ ਤੂੰ ਕਹ ਰਿਹਾ ਦਬ ਉਹ ਵਾਲੀ ਗੱਲ ਗਲਤ ਗੱਲ ਮੈਂ ਕਿਹਾ ਭਾਈ ਸਾਹਿਬ ਤੁਹਾਨੂੰ ਮੈਂ ਇੱਜ਼ਤ ਕਰਦਾ, ਸਿਆਣੇ।
ਪ੍ਰਧਾਨ ਜੀ ਪੁੱਠਾ ਬੋਲਿਆ ਹਾਂਜੀ ਫਿਰ ਤੁਹਾਡੀ ਮੰਨੀ ਨਾ ਮੈਂ ਦਬ ਕਰੀ ਚਲਾਓ
ਹਾਂਜੀ ਹਾਂਜੀ
ਤੁਹਾਨੂੰ ਮੈਂ ਕਦੇ ਕਿਹਾ ਮੈਂ ਛੱਡੋ ਮੈਂ ਕਿਸੇ ਨੂੰ ਪੂਛ ਹੀ ਕਹਿਤਾ ਤੁਹਾਨੂੰ ਮੈਂ ਤੱਕ ਤੁਹਾਡੀ ਇੱਜ਼ਤ ਕਰਦਾ ਵੀ ਸਿਆਣਾ
ਅਸੀਂ ਚੱਲੇ ਆ ਹਾਂਜੀ
ਹਾਂਜੀ ਹਾਂਜੀ ਨਹੀਂ ਨਹੀਂ, ਸਹੀ ਗੱਲ ਹੈ ਜੀ।
ਹੈ। ਤੁਸੀਂ ਇਹ ਗੱਲ ਨਾ ਕਹੋ ਨਾ ਵੀ ਉਹ ਵਾਲੀ ਗੱਲ ਨਹੀਂ ਗਲਤ ਗੱਲ ਹੈ।
ਨਾ ਨਾ ਸਹੀ ਗੱਲ
ਇਹ ਲਫ਼ਜ਼ ਵਾਪਸ ਲਓ ਤੁਸੀਂ ਮੈਂ ਤੁਹਾਡੇ ਨਾਲ ਹਾਂ।
ਖੁਦ ਮੈਨੂੰ ਖੁਦ ਮੈਨੂੰ ਕਿਹਾ ਮੈਂ ਇਗਨੋਰ ਕਰ ਗਿਆ ਮੈਂ ਛੱਡ ਪਰ ਕੋਈ ਗੱਲ ਨਹੀਂ ਸਾਡੇ ਜਵਾਕਾਂ ਵਰਗਾ ਮੈਂ ਇਹਨੂੰ ਕੀ ਕਹਾਂ ਮੈਂ
ਮੈਂ ਮੈਂ ਕਹਿੰਦਾ ਤੁਹਾਨੂੰ ਮੈਂ ਇੱਜ਼ਤ ਕਰ ਮੈਂ ਤੁਹਾਨੂੰ ਕਿਹਾ ਨਹੀਂ ਛੱਡੋ ਗੱਲ ਨੂੰ ਨਲਾਇਕ ਨੇ ਸਾਰੇ ਮੈਂ ਤੁਹਾਨੂੰ
ਉਹ ਸਾਰੇ ਤੁਹਾਡੀ ਉਮਰ ਦੀ ਲਿਹਾਜ਼ ਕਰਦੇ ਨੇ ਜੀ ਐਵੇਂ ਤਾਂ ਕੋਈ ਤੁਹਾਨੂੰ ਹੋਏ ਤਾਂ
ਬਸ ਬਸ
ਮੈਂ ਤੁਹਾਨੂੰ ਇੱਜ਼ਤ ਕਰ ਕਰਤਾ ਹੈ ਸਰਕਾਰ ਦੇ।
ਕਿਸੇ।
ਹਾਂਜੀ ਇਹ ਤਾਂ ਬਹੁਤ ਵਧੀਆ ਹੋਇਆ।
ਆੜੇ ਜਿਹੜੇ ਆ ਸੰਗਲ ਲਗਾਏ ਨੇ ਇਹ ਵਧੀਆ ਨੇ ਜਾਂ ਠੀਕ ਨੇ ਜਾਂ ਨਹੀਂ ਠੀਕ ਸੀ?
ਹਾਂਜੀ। ਨਹੀਂ ਠੀਕ ਨੇ ਜੀ ਸਾਰੀ ਜਨਤਾ ਨੂੰ ਫਾਇਦਾ ਇਹਦਾ।
ਇਹ ਦੁਕਾਨਦਾਰ ਕਹਿ ਦੁਕਾਨਦਾਰ
ਬੱਚਿਆਂ ਨੂੰ ਵੀ ਸਿਆਣਿਆਂ ਨੂੰ ਵੀ ਦੁਕਾਨਦਾਰਾਂ ਨੂੰ ਵੀ ਫਾਇਦਾ ਇਹਦਾ ਕਿਉਂਕਿ ਉਰੇ ਗਾਹਕ ਨਹੀਂ ਤੀ ਕੋਈ ਖੜ ਸਕਦਾ ਕੁਛ ਲੈ ਨਹੀਂ ਤੀ ਸਕਦੇ।
ਦੁ-
ਬੱਸਾਂ ਦੀ ਇੰਨੀ ਆਵਾਜਾਈ ਤੇਜ਼ ਸੀਗੀ ਵੀ ਕੋਈ ਲੰਘ ਨਹੀਂ ਤੀ ਸਕਦਾ ਜੀ ਉਰੇ ਤੋਂ। ਬਹੁਤ ਮੁਸ਼ਕਿਲ ਤੀ ਬੱਚਿਆਂ ਨੂੰ ਵੀ ਲੰਘਾਉਣਾ ਸਿਆਣਿਆਂ ਨੂੰ ਵੀ ਦੁਕਾਨ ਤੇ ਖੜਨਾ ਵੀ। ਜਦੋਂ ਬੱਸ ਆਉਂਦੀ ਸੀ ਸਾਰੇ ਇੱਕ ਦੂਜੇ ਦੇ ਵਿੱਚੇ ਵੱਜਦੇ ਸੀਗੇ ਜੀ। ਕੋਈ ਕੰਟਰੋਲ ਨਹੀਂ ਸੀਗਾ ਉਰੇ।
ਠੀਕ ਹੈ ਜੀ। ਅੰਕਲ ਜੀ ਅੱਜ ਸਵੇਰੇ ਇੱਥੇ ਜੋ ਬਹਿਸਬਾਜ਼ੀ ਹੋ ਰਹੀ ਸੀ ਕੀ ਕਾਰਨ ਸੀਗਾ ਜੀ?
ਉਹ ਜੀ ਇਹ ਦੁਕਾਨਦਾਰ ਨੇ ਜਿਹੜੇ ਇਹ ਸਾਨੂੰ ਇੱਥੇ ਖੜਨ ਨਹੀਂ ਦਿੰਦੇ। ਇਹ ਕਹਿੰਦੇ ਤੁਸੀਂ ਅੰਦਰ ਨਹੀਂ ਵੜਨਾ ਬੱਸ ਸਟੈਂਡ ਦੇ ਵੀ ਅਸੀਂ ਬਾਹਰ ਹੀ ਰਹੋ ਤੁਸੀਂ। ਅਸੀਂ ਉਹਨਾਂ ਨੂੰ ਪੁੱਛਿਆ ਵੀ ਸਾਡੇ ਤੋਂ ਤੁਹਾਨੂੰ ਦਿੱਕਤ ਕੀ ਹੈ? ਵੀ ਜੇ ਅਸੀਂ ਤੁਹਾਨੂੰ ਕੋਈ ਪ੍ਰੋਬਲਮ ਦਿੰਦੇ ਆ ਸਾਨੂੰ ਦੱਸੋ ਉਹਦਾ ਅਸੀਂ ਮਸਲਾ ਹੱਲ ਕਰ ਦਿੰਦੇ ਹਾਂ। ਇਹ ਕਹਿੰਦੇ ਵੀ ਤੁਸੀਂ ਇੱਥੇ ਖੜਨਾ ਹੀ ਨਹੀਂ ਅੰਦਰ ਐਂਟਰੀ ਨਹੀਂ ਹੋਣੀ ਹੈ। ਪਤਾ ਨਹੀਂ ਇਹਨਾਂ ਨੂੰ ਸਾਡੇ ਤੋਂ ਕੀ ਦਿੱਕਤ ਹੈ। ਅਸੀਂ ਸਰਕਾਰ ਨੂੰ ਕਈ ਵਾਰੀ ਮੰਗ ਕੀਤੀ ਹੈ ਵੀ ਸਾਡਾ ਵੀ ਕੋਈ ਹਿੱਲਾ ਕਰੋ। ਅਸੀਂ ਇੰਨੇ ਬੰਦੇ 500 ਬੰਦਾ 400 ਬੰਦਾ ਅੰਦਰ ਖੜਿਆ ਇਹਨਾਂ ਨੂੰ ਕਿਤੇ ਲਾਓ ਟਿਕਾਣੇ ਸਿਰ। ਕੋਈ ਸੋਚਦਾ ਨਹੀਂ ਸਾਡੇ ਬਾਰੇ ਪਤਾ ਨਹੀਂ ਕੀ ਗੱਲ ਹੈ।
ਹੁਣ ਤੁਸੀਂ ਗਏ ਸੀਗੇ ਉੱਥੇ ਤੇ ਕੀ ਬਣਿਆ?
ਉਹ ਸਾਡੇ ਅਫਸਰ ਗਏ ਹੋਏ ਨੇ ਜੀ ਬਾਹਰ। ਉਹ ਕਹਿੰਦੇ ਵੀ ਸ਼ਾਮ ਨੂੰ ਆਣਗੇ ਤੁਸੀਂ ਸ਼ਾਮ ਨੂੰ ਫੋਨ ਤੇ ਗੱਲ ਹੋਰ ਕਰੀ ਸੀ ਉਹ ਕਹਿੰਦੇ ਸ਼ਾਮ ਨੂੰ ਤੁਸੀਂ ਆ ਜਿਓ ਵੀ ਤੁਹਾਡਾ ਮਸਲਾ ਹੋ ਜਾਏਗਾ ਅੰਦਰ ਤੁਹਾਡੇ ਟੈਂਪੋ ਅਸੀਂ ਲਵਾ ਦਾਂਗੇ।
ਠੀਕ ਹੈ।
ਹਾਂ ਜੀ।